ਸਾਰਿਆਂ ਦੇ ਹਿਰਦੇ ਵਿੱਚ ਸਤਿਗੁਰੂ ਮਹਾਰਾਜ ਦਾ ਪਿਆਰ ਹੈ, ਸ਼ਬਦ ਹੈ, ਗੁਰੂ ਮਹਾਰਾਜ ਦੀ ਪ੍ਰੀਤ ਹੈ।
ਮੈਂ ਬਾਝ ਕੂੰਜ ਦੇ ਕੂਕਦੀ ਵਿੱਚੋਂ ਵਿਛੜੀ ਡਾਰਾਂ।
ਮੈਂ ਬਾਝ ਕੂੰਜ ਦੇ ਕੂਕਦੀ ਵਿੱਚ ਵਿਛੜੀ ਡਾਰਾਂ। ਮੈਂ ਬਾਝ ਕੂੰਜ ਦੇ ਕੂਕਦੀ।
ਆਪਣੀ ਮਿਲ ਜਾਏ ਤਸੱਲੀ, ਆ ਝਲਕ ਦਿਖਾ ਜਾ ਆਪਣੀ।
ਆ ਝਲਕ ਦਿਖਾ ਜਾ ਆਪਣੀ, ਹੋ ਜਾਏ ਤਸੱਲੀ।
ਕਰੋ ਰਵਿਦਾਸ ਗੁਰੂ ਕੋਈ ਨਜ਼ਰ ਸਵੱਲੀ।
ਕਰੋ ਰਵਿਦਾਸ ਗੁਰੂ ਸਾਹਿਬ ਜੀ ਕੋਈ ਨਜ਼ਰ ਸਵੱਲੀ। ਕਰੋ ਰਵਿਦਾਸ ਗੁਰੂ ਸਾਹਿਬ ਜੀ।
ਗੁਰੂ ਰਵਿਦਾਸ ਸ਼ਕਤੀ! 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 ਸ਼ਕਤੀ!
ਸਭ ਤੋਂ ਪਹਿਲੇ ਹੀ ਤੁਹਾਡੇ ਚੈਨਲ ਦੇ ਥਰੂ ਅਸੀਂ ਸਾਰੇ ਹੀ ਅੰਮ੍ਰਿਤਸਰ ਨੂੰ, ਪੂਰੇ ਪੰਜਾਬ ਨੂੰ, ਇੰਡੀਆ ਨੂੰ ਔਰ ਵਿਸ਼ਵ ਭਰ ਨੂੰ ਗੁਰੂ ਮਹਾਰਾਜ ਦੇ ਜਨਮ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਵਧਾਈਆਂ ਦਿੰਦੇ ਹਾਂ ਔਰ ਸਭ ਇਹ ਕਾਮਨਾ ਕਰਨੇ ਆ ਕਿ ਸਾਰੀ ਸੰਗਤ ਜਿਹੜੀ ਹੈ ਬੜੀ ਮਿਲ ਜੁਲ ਕੇ ਰਵੇ, ਸਾਡਾ ਦੇਸ਼ ਤਰੱਕੀ ਕਰੇ, ਆਪਸ 'ਚ ਕੋਈ ਭੇਦਭਾਵ ਨਾ ਰਹੇ। ਔਰ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਹੈੱਡ ਆਫਿਸ ਭੂਸ਼ਣਪੁਰਾ ਹੈ ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਲਾਈਵ ਟੈਲੀਕਾਸਟ ਵੀ ਚੱਲ ਰਿਹਾ, ਸਭ ਕੁਝ ਚੱਲ ਰਿਹਾ ਹੈਗਾ। ਸੰਗਤਾਂ ਬੜੀ ਹੀ ਵੱਡੀ ਤਾਦਾਦ ਦੇ ਵਿੱਚ ਇੱਥੇ ਆ ਰਹੀਆਂ ਨੇ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਔਰ ਬੜਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਚੱਲ ਰਿਹਾ ਹੈਗਾ। ਮਹਾਰਾਜ ਦਾ ਜੋ ਲੰਗਰ ਹੈ ਉਹ ਵੀ ਬੜਾ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈਗਾ ਤੇ ਅਸੀਂ ਸਭ
ਜੀ, ਇੱਕ ਵੱਡਾ ਸਵਾਲ ਇੱਥੇ ਐਡ ਕਰ ਲਿਆ, ਇੱਕ ਕੇਕ ਦੀ ਰਸਮ ਹੁੰਦੀ ਹੈ ਜਿਹੜੀ ਹਰ ਸਾਲ ਜਿਹੜਾ ਮੰਦਿਰ ਦੇ ਵਿੱਚ ਮਨਾਈ ਜਾਂਦੀ ਹੈ, ਕਦੋਂ ਅਦਾ ਕਰਨੀ ਹੈ?
ਉਹ ਕੇਕ ਦੀ ਰਸਮ ਅੱਜ ਹੀ ਹੋਏਗੀ, ਉਹ ਪਰ ਹੋਏਗੀ ਰਾਤ ਨੂੰ ਜੀ, ਰਾਤੀ ਕੋਈ 12, 11:30, 12 ਵਜੇ ਦੇ ਕਰੀਬ ਜੀ। ਉਹ ਸਾਰੀ ਸੰਗਤ ਮਿਲ ਕੇ ਮਹਾਰਾਜ ਦਾ ਜਿਹੜਾ ਕਿ ਇੱਕ ਬੜਾ ਹੀ ਵੱਡਾ ਕੋਈ ਮੇਰਾ ਖਿਆਲ ਹੈ ਕੋਈ 100 ਕੁ ਪੌਂਡ ਦਾ ਕੇਕ ਹੁੰਦਾ ਜੇਗਾ ਵੱਡਾ।
ਜੀ।
ਉਹ ਉੱਥੇ ਸਾਰੀ ਸੰਗਤ ਬੜੇ ਆਪਣੇ ਪਿਆਰ ਨਾਲ, ਬੜੇ ਹੀ ਆਪਣੇ ਸਤਿਕਾਰ ਨਾਲ, ਸਹਿਯੋਗ ਨਾਲ ਮਿਲ ਕੇ ਬਣਾਉਂਦੀ ਹੈ ਤੇ ਉਹ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾਂਦਾ ਹੈਗਾ ਜੀ।
ਅੱਛਾ ਜੀ, ਇੱਕ ਸਵਾਲ ਵੱਡਾ ਇੱਥੇ ਐਡ ਕਰ ਲੈਂਦੇ ਆ। ਏਕਤਾ ਦਾ ਪ੍ਰਤੀਕ ਹੈ ਹਨਾ, ਹੱਥ ਜੋੜ ਕੇ ਮਿਲ ਜੁਲ ਕੇ ਰਹਿਣਾ ਚਾਹੀਦਾ ਅੱਜ ਆਪਣਾ ਹਨਾ, ਹਰ ਪਾਸੇ ਸਾਂਝਾ ਹੋਣਾ ਚਾਹੀਦਾ। ਚੰਦ ਕੁ ਲੋਕਾਂ ਦੇ ਕਰਕੇ ਨਾ ਇੱਕ ਸੋਸ਼ਲ ਮੀਡੀਆ ਤੇ ਗਲਤ ਐਕਟੀਵਿਟੀਆਂ ਫੈਲ ਗਈਆਂ ਆਪਣਾ। ਤੁਸੀਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਇਸ ਵਕਤ ਖਬਰ ਦੇਖ ਰਹੀਆਂ ਜਾਂ ਵੀਡੀਓ ਦੇਖ ਰਹੀਆਂ?
ਦੇਖੋ ਜੀ, ਮੈਂ ਇਹੀ ਕਹਾਂਗਾ ਕਿ ਜੋ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਕਿਹਾ ਜੇਗਾ, ਸਤਸੰਗ ਮਿਲੀਏ ਮਾਧੋ ਜੈਸੇ ਮਧ ਮਖੀਰਾ। ਸਾਨੂੰ ਸਾਰੇ ਹੀ ਜਿੰਨੀ ਹੀ ਮਾਨਵ ਜਾਤੀ ਹੈ, ਸਭ ਨੂੰ ਆਪਸ ਦੇ ਵਿੱਚ ਮਿਲ ਕੇ ਰਹਿਣਾ ਚਾਹੀਦਾ ਜਗ੍ਹਾ 'ਚ ਕੋਈ ਵੀ ਨਾ ਕੋਈ ਮਾੜਾ ਨਾ ਕੋਈ ਚੰਗਾ ਹੈ, ਸਭ ਉਸ ਮਾਲਕ ਦੇ ਹੀ ਜੀਅ ਨੇ ਔਰ ਸਭ ਦੇ ਭਾਰਤ ਦੇਸ਼ ਦੇ ਵਾਸੀ ਹਾਂ ਅਸੀਂ। ਸਾਨੂੰ ਸਾਰੇ ਛੋਟੀ ਛੋਟੀ ਗੱਲਾਂ ਛੱਡ ਕੇ ਨਾ, ਜਿਹੜੀ ਫਾਲਤੂ ਦੀ ਚੱਲੀ ਜਾ ਰਹੀਆਂ ਨੇ, ਉਹਨਾਂ ਨੂੰ ਛੱਡ ਕੇ ਆਪਸ 'ਚ ਮਿਲ ਕੇ ਇੱਕ ਦੂਜੇ ਨਾਲ ਦੇਸ਼ ਦੇ ਬਾਰੇ ਸੋਚਣਾ ਚਾਹੀਦਾ ਤੇ ਉਹਦੀ ਤਰੱਕੀ ਬਾਰੇ ਸੋਚਣਾ ਚਾਹੀਦਾ ਜੀ। ਜੈ ਗੁਰੂ ਜੀ, ਧੰਨ ਗੁਰਦੇਵ ਜੀ।
ਦੱਸਦੇ ਹੋਏ ਅੱਜ ਜਿਹੜਾ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਇਸ ਬਾਰੇ ਸੰਗਤਾਂ ਨੂੰ ਦੱਸੋ।
ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ, ਹੈੱਡ ਆਫਿਸ ਭੂਸ਼ਣਪੁਰਾ ਤੋਂ। ਮੈਂ ਅੱਜ ਦੇ ਮੌਕੇ ਤੇ ਇਹੀ ਕਹਿਣਾ ਚਾਹਾਂਗਾ ਕਿ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਗੁਰਪੁਰਬ ਸਮੂਹ ਸ਼ਹਿਰ ਦੀਆਂ ਸੰਗਤਾਂ ਵੱਲੋਂ, ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਵੱਲੋਂ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੱਜ ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ।
ਤੇ ਇਸ ਮੌਕੇ ਤੇ ਜਿਹੜਾ ਵਾ ਅਸੀਂ ਇਹ ਕਹਾਂਗੇ ਵੀ ਜੋ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਬਹੁਤ ਕੁਝ ਫਰਮਾਇਆ ਹੈ ਕਿ ਅੱਜ ਸਮਾਜ ਜਿਹੜਾ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਜਾ ਰਿਹਾ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ 600 ਸਾਲ ਪਹਿਲੇ ਹੀ ਇੱਕ ਸੰਦੇਸ਼ ਦੇ ਦਿੱਤਾ ਸੀ ਕਿ ਰਵਿਦਾਸ ਮਦਿਰਾ ਕਿਆ ਪੀਜੀਏ, ਜੋ ਚੜ੍ਹੇ ਚੜ੍ਹੇ ਉਤਰਾਏ, ਨਾਮ ਮਹਾਰਸ ਪੀਜੀਏ, ਜੋ ਚੜ੍ਹੇ ਨਹੀਂ ਉਤਰਾਏ। ਕਿਉਂਕਿ ਸਾਨੂੰ ਰਲ ਮਿਲ ਕੇ ਜਿਹੜਾ ਹੈ, ਜਿਹਦੀ ਵੀ ਜਿੱਥੇ ਬਿਰਤੀ ਲੱਗੀ ਹੈ, ਉਹਨਾਂ ਮਹਾਂਪੁਰਸ਼ਾਂ ਤੋਂ ਨਾਮ ਦਾ ਦਾਤ ਲੈਣੀ ਚਾਹੀਦੀ ਹੈ ਔਰ ਉਹਨਾਂ ਤੋਂ ਨਾਮ ਦੀ ਦਾਤ ਲੈ ਕੇ ਸਾਨੂੰ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ, ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹੋ ਹੀ ਅੱਜ ਦੇ ਮੌਕੇ ਤੇ ਸੰਦੇਸ਼ ਹੈ ਵੀ ਪ੍ਰੇਮ ਭਾਈਚਾਰਾ ਬਣਾ ਕੇ ਰੱਖੋ। ਛੋਟੀਆਂ ਛੋਟੀਆਂ ਗੱਲਾਂ ਪ੍ਰਧਾਨ ਜੀ ਨੇ ਦੱਸਿਆ, ਇਹਨਾਂ 'ਚ ਕੋਈ ਨਹੀਂ ਰੱਖਿਆ ਕੋਈ ਜਾਤੀਵਾਦ ਜਾਂ ਕੋਈ ਇਹਨਾਂ ਵਿੱਚ ਕੋਈ ਸ਼ਰਾਰਤੀ ਲੋਕ ਹੁੰਦੇ ਨੇ, ਪਰ ਉਹਨਾਂ ਦੀ ਗੱਲਾਂ ਦੇ ਵਿੱਚ ਅਸੀਂ ਹਿੰਦੂ ਸਿੱਖ ਭਾਈਚਾਰਾ ਜਿਹੜਾ ਅਸੀਂ ਬਣਾ ਕੇ ਰੱਖਣਾ। ਜੈ ਗੁਰਦੇਵ, ਜੈ ਭੀਮ, ਧੰਨਵਾਦ ਜੀ।